ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ ਆ। ਫਤਿਹਗੜ੍ਹ ਚੂੜੀਆਂ ਦੇ ਬਿਲਕੁਲ ਨਾਲ ਹੀ ਪਿੰਡ ਆ ਜਿਹੜਾ ਵੀਰ ਜੀ ਉਹਨਾਂ ਦਾ, ਬਲਕਾਰ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਜਦੋਂ ਵੀ ਆਈਦਾ ਵਾ, ਚੰਗੀਆਂ ਵੈੜਾਂ ਜਿਹੜੀਆਂ ਚੰਗੇ ਦੁੱਧ ਵਾਲੀਆਂ ਜਿਹੜੀਆਂ ਗਾਵਾਂ ਵੀਰ ਜੀ ਉਹਨਾਂ ਕੋਲ ਹੁੰਦੀਆਂ। ਅੱਜ ਇੱਕ ਬਿਲਕੁਲ ਤਾਜ਼ੀ ਸੂਈ ਤੁਹਾਨੂੰ ਦਿਖਾਉਣੀ ਆ ਤੇ ਇੱਕ ਤੁਹਾਨੂੰ ਗੱਭਣ ਦਿਖਾਵਾਂਗੇ। ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ ਹਲੇ। ਤੇ ਬਾਕੀ ਇਹ ਆ ਵੀ ਆਪਣੀਆਂ ਪਾਸ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਭਰਾ ਠੀਕ ਠਾਕ ਆ?
ਸਭ ਵਧੀਆ ਜੀ।
ਅੱਜ ਮੌਸਮ ਥੋੜਾ ਜਿਹਾ ਫੇਰ ਕਰਤਾ ਠੰਡਾ ਹੈ।
ਆਹ ਮੌਸਮ ਤੁਹਾਨੂੰ ਪਤਾ ਫਿਰ ਇਸ ਤਰ੍ਹਾਂ ਹੀ ਹੈ ਕਿ ਕਦੀ।
ਚਲੋ ਮਾਲਕ ਦੀ ਮਰਜ਼ੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਦੇ ਉਹਦੀ ਸਾਰਾ ਸਿਸਟਮ ਚੱਲਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਬੱਦੋਵਾਲ ਕਲਾਂ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਹੈ ਜੀ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ।
9815740671।
ਠੀਕ ਆ। ਹੁਣ ਮੈਨੂੰ ਲੱਗਦਾ ਆ ਵੀ ਘਰੇ ਦੁੱਧ ਵਾਲੀ ਗਾਂ ਮੇਰੇ ਹਿਸਾਬ ਨਾਲ ਇੱਕ ਹੀ ਰੱਖੀ ਹੋਊਗੀ ਮੁਸ਼ਕਿਲ ਦੇ ਨਾਲ, ਤੇ ਜ਼ਿਆਦੀਆਂ ਵੱਛੀਆਂ ਹੀ ਦੇ ਸਾਂਭਣ ਹੁਣ ਹਨਾ, ਇਹਨਾਂ ਦੀ ਹੁਣ ਸੇਵਾ ਦੇ ਕਰਨ।
ਹਾਂਜੀ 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 ਵੱਛੀਆਂ ਤੇਰੀ ਕਿਰਪਾ ਨਾਲ ਸੱਤ ਹੋ ਗਈਆਂ ਨੇ।
ਸੱਤ ਕਰਤੀਆਂ ਆ।
ਤੇ ਚਲੋ ਫਿਰ ਜਿਹੜੀ ਚੀਜ਼ ਦੀ ਸਾਂਭ ਕਰਨੀ ਉਹਨੇ ਫਾਇਦਾ ਤਾਂ ਫਿਰ ਦੇਣਾ ਹੀ ਆ।
ਤੇ ਇਹ ਬਿਲਕੁਲ ਛੋਟੀ ਤੋਂ ਹੀ ਸ਼ੁਰੂ ਕੀਤੀਆਂ ਵਾ ਨਾ ਤੁਸੀਂ?
ਹਾਂਜੀ, ਇਹ ਦੋ ਦੋ ਤਿੰਨਾਂ ਤਿੰਨਾਂ ਦਿਨਾਂ, ਚੌਂ ਚੌਂ ਦਿਨਾਂ ਦੀਆਂ, ਸਾਲ ਸਾਲ ਦੀਆਂ ਅੱਜ ਹੋ ਗਈਆਂ ਨੇ।
ਹਾਂਜੀ ਹਾਂਜੀ।
ਉਹ ਪਰਾਂ ਜਰਸੀ ਵੱਛੀ ਜਿਹੜੀ ਗੱਭਣ ਹੋ ਗਈ ਆ, ਇਹਨਾਂ ਨੂੰ ਫਰਵਰੀ ਚ ਟੀਕੇ ਅਗਲੇ ਲਵਾਵਾਂਗੇ,
ਅੱਛਾ, ਉਹ ਬਣ ਵੀ ਗਈ ਆ। ਅੱਛਾ, ਹੁਣ ਫਰਵਰੀ ਦੇ ਵਿੱਚ ਇਹਨਾਂ ਦੀ AI ਸ਼ੁਰੂ ਕਰਾ ਦੇਣੀ ਆ।
ਕਰਵਾ ਦੇਣੀ। ਹਾਂਜੀ
ਇੱਕ ਵਾਰੀ ਤੁਹਾਨੂੰ ਦਿਖਾਈਏ, ਸਾਰੀਆਂ ਘਰੇ ਛੋਟੀ ਹੁੰਦੀਆਂ ਤਾਂ ਮਤਲਬ ਇੱਥੇ ਜਿਹੜੇ ਇਹਨਾਂ ਦੇ ਜਨਮ ਹੋਏ ਆ। ਤੇ ਵੇਖੋ ਕਿੰਨੀਆਂ ਸੋਹਣੀਆਂ ਵੱਛੀਆਂ ਜਿਹੜੀਆਂ ਤਿਆਰ ਕਰ ਲਈਆਂ ਵੀਰ ਜੀ ਉਹਨਾਂ ਨੇ। ਬਾਕੀ ਕੋਈ ਵੱਛੀਆਂ ਸਾਂਭੂਗਾ ਤੇ ਗਾਂ ਗਾਵਾਂ ਤਿਆਰ ਹੋਣੀਆਂ ਵਾ। ਹੁਣ ਘਰੇ ਦੁੱਧ ਵਾਲੇ ਪਸ਼ੂ ਘੱਟ ਆ, ਇੱਕੋ ਹੀ ਗਾਂ ਵਾ ਤੇ ਬਾਕੀ ਸਾਰਾ ਵੱਛੀਆਂ ਤੇ ਹੀ ਆ। ਇਹ ਹੁਣ ਜਿਸ ਤਰ੍ਹਾਂ ਇਹ ਮਿਹਨਤ ਪੂਰੀ ਲੱਗਣ ਦੀ ਆ ਤੇ ਹਜੇ ਅੱਛਾ, ਛੋਟੀਆਂ ਵਾ ਤੇ ਹਲੇ ਇਹਨਾਂ ਤੋਂ ਕਮਾਈ ਕੋਈ ਨਹੀਂ ਆ ਤੇ ਛੱਡ ਬੰਨ ਪੂਰੀ ਆ।
ਹਾਂਜੀ, ਜੋੜਾ ਅੰਦਰ ਪਿੰਜਰੇ 'ਚ ਆ, ਛੋਟੀਆਂ ਛੋਟੀਆਂ ਵੀ ਨਿੱਕੀਆਂ ਨਿੱਕੀਆਂ ਇਹ ਬੰਦਾ। ਹਾਂਜੀ ਹਾਂਜੀ, ਇਹ ਤਾਂ ਖਰਚਾ ਹੀ ਜੇ। ਹਾਂਜੀ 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 ਹਾਂਜੀ
ਤੇ ਚਲੋ ਹੁਣ ਤੁਸੀਂ ਸਾਂਭਣ ਦੇ ਜੇ, ਗਾਂ ਜਦੋਂ ਬਣੂਗੀਆਂ ਤੇ ਆਪੇ ਫਿਰ ਮੁੱਲ ਵੀ ਮੁੜਨਗੇ।
ਹਾਂਜੀ, ਬਿਲਕੁਲ ਹਰਪ੍ਰੀਤ, ਕੋਈ ਵੀ ਕੰਮ ਆ ਤੁਸੀਂ ਕੰਮ ਕਰਨ ਲੱਗੇ ਸ਼ੁਰੂ ਕੀਤਾ ਹਨਾ, ਤੇ ਸਟਰਗਲ ਕਰਨਾ ਪੈਂਦਾ ਪਹਿਲਾਂ, ਕਿੰਨਾ ਤੁਸੀਂ ਪਹਿਲਾਂ ਮਿਹਨਤ ਕੀਤੀ ਹਨਾ, ਤੇ ਫਿਰ ਪੈਸਾ ਬਣਦਾ ਵਾ।
ਹਾਂਜੀ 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 ਹਾਂਜੀ
ਇਸ ਕਰਕੇ ਵੀ ਗਾਲਾਂ ਲਾਈਆਂ ਨੇ। ਤੇ ਸਤਿਗੁਰ ਸੱਚੇ ਪਾਤਸ਼ਾਹ ਕੋਈ ਬੰਦਾ ਮਿਹਨਤ ਕਰਦਾ ਉਹਦੀ ਮਿਹਨਤ ਨਹੀਂ ਰੱਖਦਾ ਮਾਲਕ, ਬੜਾ ਬੇਅੰਤ ਆ ਸਤਿਗੁਰ ਸੱਚੇ ਪਾਤਸ਼ਾਹ।
ਹਾਂਜੀ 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 ਹਾਂਜੀ। ਤੇ ਚਲੋ ਫਿਰ ਹੁਣ ਆ ਵੀ ਦਿਖਾਈਏ ਆਪਾਂ ਜਿਹੜੀਆਂ ਦੋ ਤੁਸੀਂ ਲਿਆਂਦੀਆਂ ਜੇ।
ਹਰਪ੍ਰੀਤ, ਪਹਿਲਾ ਸੂਆ ਵੱਛੀ ਆ
ਅੱਛਾ,
ਤੇ ਜਰਸੀ ਐਚ ਆਪਣਾ ਕ੍ਰੋਸ ਗਿਣ ਲੈ ਤਾਂ ਵੀ ਕੋਈ ਨਹੀਂ, ਜੇ ਕੱਲੀ ਜਰਸੀ ਬੋਦੀ ਵਾਲੀ ਗਿਣ ਲੈ ਤਾਂ ਵੀ ਕੋਈ ਗੱਲ ਨਹੀਂ।
ਠੀਕ ਹੈ,
ਤੇ ਵੱਛੀ ਦੀ ਚਵਾਈ ਬਹੁਤ ਚੰਗੀ ਨਿਕਲੀ ਹੈ। ਰਾਤ 12:41 ਤੇ ਬੱਚੇ ਨੂੰ ਜਨਮ ਦਿੱਤਾ ਵੱਛੇ ਨੂੰ, 3 ਵਜੇ ਇਹਨੇ ਜੇਰ ਡਨ ਕਰਤੀ ਸੀ।
ਠੀਕ ਆ, ਠੀਕ ਆ,
ਤੇ ਮੈਂ ਸਵੇਰੇ ਚਵਾਈ ਕੀਤੀ ਹੈ ਤੇ 4 ਕਿਲੋ ਬੋਲਾ ਚੋਇਆ ਮੈਂ ਇਹਦੇ ਥੱਲਿਓਂ।
ਠੀਕ ਆ,
ਦੂਜੀ ਚਵਾਈ ਹੁਣ ਸ਼ਾਮਾਂ ਨੂੰ ਹੋਏਗੀ।
ਠੀਕ ਆ।
ਬਹੁਤ ਸੁਨੱਖੀ ਜਿਹੜੀ ਆ ਇਹਦੀ ਚੋਣ ਨਿਕਲੀ ਆ, ਤੇ ਮਤਲਬ ਵੀ ਕੋਈ ਰੱਸੀ ਨਹੀਂ ਪਾਉਣੀ ਪਈ। ਨਹੀਂ ਤੇ ਪਹਿਲੇ ਸੂਏ ਡੰਗਰ ਜਿਹੜਾ ਥੋੜਾ ਬਹੁਤਾ ਹਿਲਜੁਲ ਕਰਦਾ ਵਾ।
ਹਾਂਜੀ ਹਾਂਜੀ।
ਹੁਣ ਮੈਂ ਸ਼ਾਇਦ ਇਹਦੇ ਥਣਾਂ ਨੂੰ ਹੱਥ ਲਾਵਾਂ, ਮੇਰੇ ਹਿਸਾਬ ਨਾਲ ਕੋਈ ਨਹੀਂ ਏਡਾ ਕੋ ਕਰੇਗੀ ਵੀ ਉਹਨੂੰ ਛੇੜਦੇ ਕਿਉਂ ਜਾਂ ਕਿਵੇਂ ਗੱਲ ਆ ਨਾ।
ਬਾਕੀ ਥਣ ਵੀ ਚੰਗਾ ਗੈਪ ਤੇ ਲੱਗਾ ਆ, ਭਲਾ ਭੁਲਾ ਚਲੋ ਹਵਾਨੇ ਤੇ ਪਈਆਂ ਵਾ।
ਹਾਂਜੀ ਹਾਂਜੀ, ਬਹੁਤ ਚੰਗੀ ਵੱਛੀ ਹੈ।
ਆਹ ਦੇਖ ਸਕਦੇ ਜੀ, ਕੋਈ ਹਿੱਲ ਜੁੱਲ ਨਹੀਂ, ਕੋਈ ਕੁਛ ਨਹੀਂ। ਤੇ ਥਣ ਦੇਖ ਸਕਦੇ ਆਪਾਂ ਚੰਗਾ ਦੂਰ ਦੂਰ ਲੱਗਾ।
ਥਾਣਾ ਜੇ ਭਲ ਚ ਆਇਆ ਪਰ ਥਣ ਬੜਾ ਐਨ ਲੰਮਾ ਪੂਰਾ ਹੋ ਜਾਏਗਾ।
ਇਹ ਆ ਵੀ ਜਦੋਂ ਭਲਾ ਭੁਲਾ ਲੱਥ ਗਈਆਂ ਤੇ ਥਣਾਂ ਦਾ ਜਿਹੜਾ ਵਾ ਸਾਈਜ਼ ਪੂਰਾ ਵਧੀਆ ਨਿਕਲੂਗਾ ਹਨਾ।
ਹਾਂਜੀ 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 ਹਾਂਜੀ।
ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਹਰਪ੍ਰੀਤ ਮੈਂ ਤੇ ਆਸ ਕਰਦਾ 25 ਕਿਲੋ ਦੇਵੇਗੀ, ਪਰ 20 ਪਲੱਸ ਕਰਕੇ ਵੈੜ ਦੇਵਾਂਗੇ।
ਅੱਛਾ, ਠੀਕ ਆ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ ਹਾਂਜੀ। ਬੜੀ ਬਹਾਦਰੀ ਇਹਦੀ ਜੇ 20 ਕਿਲੋ ਦੁੱਧ ਬਸ 20 ਬਾਹਰ ਜਾਵੇ ਨਾ, ਪਹਿਲਾ ਸੂਆ ਦੂਜਾ ਸੂਆ
ਬਾਕੀ ਕੱਦ ਕਾਠ ਚੰਗਾ ਵਾ, ਥੱਲਿਓਂ ਬੜੀ ਬਣੀ ਆ।
ਬਹੁਤ ਚੰਗੀ ਵੈੜ ਆ।
ਬਾਕੀ ਜਿਹੜੇ ਹਿਸਾਬ ਨਾਲ ਸਟਰਕਚਰ ਆ, ਦੁੱਧ ਜਿਹੜਾ ਵਾ ਇਹਨੂੰ 25 ਦੇ ਲਾਗੇ ਜਿਹੜਾ ਚਵਾਉਣਾ ਚਾਹੀਦਾ ਆ। ਬਾਕੀ ਅੱਗੇ ਜਿਹੋ ਜਿਹੀ ਕਿਸੇ ਵੀਰ ਦੀ ਸਾਂਭ ਹੈ, ਕੋਈ ਆਪਣੀ ਸਾਂਭ ਵੇਖ ਕੇ ਲੈ ਜਾਵੇ ਵੀ ਕਿੰਨਾ ਕੁ ਦੁੱਧ ਚਵਾ ਸਕਦਾ ਜਿਹੜਾ ਇਹਦੇ ਕੋਲ।
ਹਰਪ੍ਰੀਤ ਜੇ ਤੇ ਜਾ ਕੇ ਕਿਸੇ ਚੰਗੇ ਘਰ ਸੈੱਲ ਤੇ ਚੱਲ ਗਈ ਜਾ ਕੇ, ਫਿਰ ਤੇ ਮਤਲਬ ਵੀ ਬਹੁਤ ਦੁੱਧ ਚੰਗਾ ਪਾ ਦੇਗੀ।
ਹਾਂਜੀ, ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ, ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਹੈ। ਆਹ ਦੇਖ ਸਕਦੇ ਹਵਾਨਾ ਇਹਦਾ ਪਿੱਛੋਂ ਚੰਗੀ ਤਿਆਰ ਹੋਈ ਆ ਥੱਲੇ, ਇਹ ਉਤਰਾਂ ਹੀ ਸਾਰੀ ਲਿਬੜੀ ਆ, ਪੁੜੇ ਵੀ ਨਹੀਂ ਅਜੇ ਤਾਂ ਚੁੱਕੇ ਇਹਨੇ। ਤੇ ਮਗਰ ਇਹਦੇ ਵੱਛਾ ਆ ਗਿਆ ਜੀ।
ਹਾਂਜੀ, ਮਗਰ ਵੱਛਾ ਆ ਗਿਆ ਜੀ।
ਠੀਕ ਹੈ, ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਮੈਂ ਤਾਂ ਨਾ ਇਹੋ ਜਿਹੀਆਂ ਵੱਛੀਆਂ ਦੇ ਲੋਕੀ ਲੱਖ ਲੱਖ ਮੰਗੀ ਜਾਂਦੇ ਆ, 90,000 ਦੀ ਦੇ ਦਈਏ,
ਅੱਛਾ, ਕਰ ਦਈਏ ਕੋਈ ਛੋਟ ਛਾਟ,
ਹੋਰ ਹਜ਼ਾਰ ਛੱਡ ਦਿੰਦੇ ਆ।
ਹਜ਼ਾਰ ਹਜ਼ੂਰ ਨਾ ਛੱਡੋ ਫਿਰ, ਤੁਹਾਨੂੰ ਪਤਾ ਹੀ ਹੈ ਕਿੱਥੇ ਮੁੱਕਣੀ ਆ ਇਹ।
ਹਾਂਜੀ, ਚਲੋ ਫਿਰ ਇਸ ਤਰ੍ਹਾਂ ਵਾ ਵੀ ਉਹਦੇ ਚੋਂ 200 ਰੁਪਈਆ ਛੋਟ ਹੋਏਗੀ, 85,000 ਦੀ ਵੈਟ ਦੇ ਦਿਆਂਗੇ।
ਪੂਰੇ ਪੂਰੇ 85 ਦੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਗੱਬਣ। ਇਹ ਵੀ ਕਾਫੀ ਖੂਬਸੂਰਤ ਹੈ, ਇਹਦਾ ਸਟਰਕਚਰ ਜਿਹੜਾ ਉਹਦੇ ਨਾਲ ਭਰਾ ਆ ਥੋੜਾ ਜਿਹਾ।
ਹਰਪ੍ਰੀਤ ਇਹ ਸੱਚੀ ਮੁੱਚੀ ਮੇਰੇ ਕੋਲ ਪਹਿਲੇ ਸੂਏ ਵੱਛੀ ਗਈ ਸੀ, ਸ਼ਾਇਦ ਮੇਰਾ ਵੀਰ ਉਹ ਵੀਡੀਓ ਵੇਖ ਲਿਆ, ਬਾਬੇ ਬਕਾਲੇ ਤੋਂ ਲੈ ਕੇ ਆਇਆ ਵਾਂ।
ਅੱਛਾ, ਠੀਕ ਹੈ,
ਸ਼ੈੱਡ ਨਾਲ ਤਿਆਰ ਕੀਤਾ ਸੀ।
ਠੀਕ ਆ,
ਕਿਸੇ ਵੇਲੇ ਘਰਾਂ 'ਚ ਆਪਾਂ ਲੋੜ ਕਹਿ ਲਈਏ ਜਾਂ ਕਿਵੇਂ ਵੀ ਆਪਾਂ ਗੱਲ ਕਰ ਲਈਏ ਹਨਾ।
ਕਈ ਗੱਲਾਂ ਹੋ ਜਾਂਦੀਆਂ ਵਾ।
ਤੇ ਉਹਨਾਂ ਫੋਨ ਕੀਤਾ ਤੇ ਅਮਰਤ ਦਾ ਯਾਰ ਸੀ, ਕਹਿੰਦੇ ਚਾਚਾ ਜੀ ਵੱਛੀ ਵੇਚ ਦੇਣੀ ਆ।
ਅੱਛਾ, ਠੀਕ ਹੈ,
ਮੈਂ ਕਿਹਾ ਪੁੱਤ ਭੇਜ ਦੇ, ਕੋਈ ਗੱਲ ਨਹੀਂ। ਤੇ ਮੈਂ ਫਿਰ ਦੁੱਧ ਵੱਲੋਂ ਪੁੱਛਿਆ, ਮੈਂ ਕਿਹਾ ਭੇਜਣੀ ਹੁੰਦੀ ਕਈ ਵਾਰੀ ਨਾ ਕਈ ਘਰਾਂ ਵਾਲੇ ਨਾ ਝੂਠ ਬੋਲਦੇ ਦੁੱਧ ਦਾ।
ਹਾਂਜੀ ਹਾਂਜੀ
ਸਾਡੇ ਸੱਜਣ ਨੇ ਇੱਕ ਸੁਖਦੇਵ ਸੁਣੀ ਹੁਸ਼ਿਆਰਪੁਰ ਤੋਂ, ਉਹਨਾਂ ਸਾਡੇ ਕੋਲ 3 ਵਹਿੜਾਂ ਖੜੀਆਂ ਤੇ ਇੱਕ ਵਹਿੜ ਦਾ ਜਿਹੜਾ ਉੱਥੋਂ ਲਾਮਾ ਆ ਗਿਆ, ਦੁੱਧ ਉਹਨੇ ਘੱਟ ਕੱਢਿਆ।
ਹਾਂਜੀ, ਠੀਕ ਆ। ਅੱਛਾ ਅੱਛਾ,
ਇਸ ਕਰਕੇ ਇਹ ਆ ਵੀ ਸਾਡਾ ਵੀ ਬਹੁਤਾ ਜ਼ਿਆਦਾ ਕਸੂਰ ਨਹੀਂ ਹੁੰਦਾ ਨਾ, ਜਿਹੜੀ ਚੋਈ ਉਹ ਤੇ ਫਿਰ ਚੋਈ ਜਾਣੀ ਆ।
ਹਾਂਜੀ ਹਾਂਜੀ,
ਇਸ ਕਰਕੇ ਉਹਦੇ ਕਹਿਣ ਮੁਤਾਬਕ ਆ 35 ਕਿਲੋ ਦੁੱਧ ਆਂਦੇ ਪਾਇਆ ਇਹਨੇ।
ਅੱਛਾ, ਉਹਨਾਂ ਦੇ ਕਹਿਣ ਮੁਤਾਬਕ।
ਹਾਂਜੀ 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 ਹਾਂਜੀ।
ਠੀਕ ਆ,
ਤੇ ਮੈਂ ਹੁਣ ਲੈ ਆਇਆ ਦੂਜੇ ਸੂਏ, ਤੇ ਮੈਨੂੰ ਤਾਂ ਬਹੁਤ ਚੰਗੀ ਵੱਛੀ ਲੱਗਦੀ, ਸ਼ੈੱਡ ਦੀ ਆ, ਪਿਛਲੇ ਘਰ ਦੀ ਸ਼ੈੱਡ ਦੀ ਵੀਡੀਓ ਵੀ ਹੈਗੀ ਆ ਤੇ ਸਾਰਾ ਕੁਝ ਠੀਕ ਆ।
ਠੀਕ ਆ, ਹਾਂਜੀ, ਠੀਕ ਆ,
ਬਾਕੀ ਤੁਸੀਂ ਵਿਖਾਲ ਦਿਓ, ਜਿਹੜੇ ਅੱਖਾਂ ਵਾਲੇ ਨੂੰ ਪਤਾ ਲੱਗ ਜਾਣਾ ਵਾ ਵੱਛੀ ਦੀ ਕਰਤੂਤ ਕੀ ਆ।
ਤੋਰੋ ਹਾਂ ਕਰੀਨ।
ਚੱਲ ਪੁੱਤ ਓਏ।
ਥਾਣੇ ਦੇ ਕਰੀ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਪੈਪਾਂ ਹੀ ਲੱਗੀਆਂ ਵਾ। ਬਾਕੀ ਸਟਰਕਚਰ ਵੀ ਜਿਹੜਾ ਇਹਦਾ ਚੰਗਾ ਆ।
ਇਹ ਵੇਖੋ ਦੋਵਾਂ ਚੀਜ਼ਾਂ ਤੇ ਚੱਲਦੀ, ਹੱਥ ਚਵਾਈ ਕਰ ਲਓ ਤਾਂ ਵੀ ਕੋਈ ਗੱਲ ਨਹੀਂ, ਤੇ ਉਹ ਵੈਸੇ ਮਸ਼ੀਨ ਨਾਲ ਵੀ ਚੁੰਦੇ ਰਹੇ ਆ ਬੰਦੇ, ਭਾਵੇਂ ਮਸ਼ੀਨੀ ਆ, ਜੇ ਬੱਤੀ ਬੁੱਤੀ ਨਾ ਆਏ ਤਾਂ ਆਪਾਂ ਹੱਥ ਨਾਲ ਵੀ ਚੁੰਦੇ ਰਹੇ ਆ।
ਹਾਂਜੀ, ਠੀਕ ਹੈ ਜੀ।
ਹਾਂਜੀ ਆਪ ਤੋਂ ਵੇ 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 ਫਿਰ
ਬਾਕੀ ਰੱਸੀ ਦੀ ਜਿਹੜੀ ਆਦਤ ਨਹੀਂ ਇਹਨੂੰ, ਉਹਦੇ ਕਰਕੇ ਥੋੜਾ ਜਿਹਾ ਕਰਦੀ ਆ। ਬਾਕੀ ਜਾਨ ਚ ਆ ਜਿਹੜੀਆਂ ਵੈੜਾਂ ਦੋਵੇਂ। ਬਾਕੀ ਇਹ ਆ ਵੀ ਚੰਗੇ ਕੱਦ ਕਾਠ ਚ ਆ ਤੇ ਭਾਰੇ ਪੱਲੇ ਦੀ ਗਾਂ ਆ ਜਿਹੜੀ ਇਹ ਵੀ। ਬਾਕੀ ਇਹ ਜੇ ਤਿਆਰ ਹੋਣੀ ਆ, ਅੱਜ ਲੈ ਆਓ ਜੀ।
ਉੱਥੇ ਖੁੱਲੀਆਂ ਰਹਿੰਦੀਆਂ, ਫਿਰ ਤੰਗ ਬੜਾ ਕਰਦੀਆਂ ਇਹ।
ਠੀਕ ਆ। ਚੱਬੂ ਨਾ ਤਰਨ ਦੀ ਆਦਤ ਜਿਹੜੀ ਹੈ ਨਹੀਂ ਆ। ਬਾਕੀ ਫਿਕਸ ਜਿਹਾ ਹਵਾਨਾ ਇਹਨੇ ਤਿਆਰ ਕਰਨਾ ਵਾ। ਆਹ ਦੇਖ ਸਕਦੇ ਜੀ। ਤੇ ਆ ਥੋੜਾ ਜਿਹਾ ਗੋਡਾ ਇਹਦਾ ਭਰਾ ਜਿਹਾ ਹੋਇਆ ਜੀ, 19 21 ਦਾ।
ਆਹੋ ਇੱਥੇ ਨਾ ਮਾੜੀ ਜਿਹੀ ਕੋਈ ਗੱਲ ਨੀ ਗਾ, ਮਾੜਾ ਜਿਹਾ ਜਿਵੇਂ ਪਾਣੀ ਜਿਹਾ ਨੀ ਹੁੰਦਾ ਕੱਢਣਾ ਸਿੰਜ ਨਾਲ ਕੱਢ ਵੀ ਦੀ ਤੇ ਨਾ ਵਿੱਚ ਦਾ ਕੋਈ ਗੱਲ ਨੀ ਗੀ।
ਹਾਂਜੀ, ਠੀਕ ਆ, ਆਪੇ ਉਹ ਫਿਰ ਸੈੱਟ ਹੋ ਜਾਊਗਾ ਹਨਾ।
ਹਾਂਜੀ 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 ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਫੋਨ ਤੇ ਕਰਾਂਗੇ, ਹੋਏਗਾ ਜਾਇਜ਼ ਕਰਾਂਗੇ ਫੋਨ ਤੇ, ਕੋਈ 2-2.5 ਨਹੀਂ ਹੋਏਗਾ, ਕੋਈ 1.5 ਵੀ ਨਹੀਂ ਹੋਏਗਾ, ਜਾਇਜ਼ ਦਿਆਂਗੇ ਮੁੱਲ ਦਾ, ਕਰਾਂਗੇ ਫੋਨ ਤੇ।
ਅੱਛਾ, ਇਹਦਾ ਫੋਨ ਤੇ ਕਰ ਲਓਗੇ। ਅੱਛਾ, ਫੋਨ ਕੋ ਕਰ ਲੈ, ਮਤਲਬ ਵਾਹਵਾ ਥੱਲੇ ਹੋਊਗਾ ਕਿ ਥੱਲੇ ਵਾਹਵਾ ਹੀ ਹੋਊਗਾ।
ਕਿਉਂਕਿ ਕਈ ਵਾਰੀ ਨਾ ਕਿਸੇ ਵਪਾਰੀ ਭਰਾ ਨੇ ਖੜਨੀ ਹੁੰਦੀ ਆ, ਇਹ ਵੱਛੀਆਂ ਜਿਹੜੀਆਂ ਨੇ ਇੱਧਰ ਨੂੰ ਚੱਲ ਜਾਂਦੀਆਂ ਨੇ ਆਪਣਾ ਮਾਲਵੇ ਵੱਲ ਨੂੰ, ਉਹਨਾਂ ਫਿਰ ਖੜ ਕੇ ਵੇਚਣੀਆਂ ਹੁੰਦੀਆਂ ਨੇ, ਇਸ ਕਰਕੇ ਥੋੜ੍ਹਾ ਪਰਦਾ ਰਹਿ ਜਾਂਦਾ ਇਸ ਤਰੀਕੇ ਦਾ।
ਹਾਂਜੀ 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 ਹਾਂਜੀ, ਠੀਕ ਹੈ ਜੀ। ਠੀਕ ਹੈ, ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਹੁਤ ਬਹੁਤ ਧੰਨਵਾਦ ਤੁਸੀਂ ਆਏ ਹੋ, Welcome ਜੀ ਆਇਆਂ ਨੂੰ।
ਠੀਕ ਹੈ। ਤੇ ਬਾਕੀ ਇਹ ਆ ਵੀ ਇੱਥੋਂ ਕੋਈ ਵੇਚ ਚਾਖ ਕੇ ਨਾ ਆਪਣੀ ਮਰਜ਼ੀ ਨਾਲ ਖੜੇ, ਪਰਖ ਆਪਣੀ ਸਮਝਣਾ, ਪਸ਼ੂ ਵੇਚ ਚਾਖ ਕੇ ਤਸੱਲੀ ਕਰਕੇ ਖੜੇ ਜੀ।
ਬਿਲਕੁਲ ਪੂਰੀ ਆਪਣੀ ਪਰਖ ਕਰੇ ਜੀ।